ਆਸਾਨ ਰਜਿਸਟਰੀ ਅਤੇ Jamabandi. ਹੁਣ ਜ਼ਮੀਨ ਦੇ ਕਾਗਜ਼ਾਂ ਦਾ ਸਿਰਦਰਦ ਖਤਮ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ Easy Registry ਅਤੇ Jamabandi ਪ੍ਰਣਾਲੀ ਸ਼ੁਰੂ ਕੀਤੀ ਹੈ, ਜਿਸ ਨਾਲ ਲੱਖਾਂ ਲੋਕਾਂ ਦਾ ਸਮਾਂ ਅਤੇ ਪੈਸਾ ਬਚ ਰਿਹਾ ਹੈ। ਹੁਣ ਰਜਿਸਟਰੀਆਂ ਆਨਲਾਈਨ ਅਪਾਇੰਟਮੈਂਟ ਰਾਹੀਂ ਹੋ ਰਹੀਆਂ ਹਨ, ਛੇਤੀ ਤੇ ਪਟਵਾਰੀ ਦਫ਼ਤਰ ਵਿੱਚ ਲਾਈਨਾਂ ਦਾ ਦੌਰ ਖਤਮ।
ਖੱਜਲ ਖੁਆਰੀਆਂ ਜਿੰਨੀਆਂ ਤਹਿਸੀਲਾਂ 'ਚ ਹੁੰਦੀਆਂ, ਮੈਂ ਪਹਿਲਾਂ ਵੀ ਜ਼ਿਕਰ ਕਰਦਾ ਰਿਹਾ ਕਿ ਜਦੋਂ ਇੱਕ ਵਾਰੀ ਤਹਿਸੀਲ 'ਚ ਵੜ ਗਏ, ਪਹਿਲੀ ਗੱਲ ਤਾਂ ਜਦੋਂ ਤਹਿਸੀਲ 'ਚ ਵੜਦੇ ਆ ਤਾਂ ਵੱਡਿਆਂ ਰੂਹ ਨਹੀਂ ਕਰਦੀ ਹੁੰਦੀ ਵੀ ਇਸ ਬਿਲਡਿੰਗ ਦੇ ਵਿੱਚ ਵੜੀਏ। ਫਿਰ ਉੱਤੋਂ ਕਦੇ ਤੁਸੀਂ ਆਏ, ਪੈਟਰੋਲ ਡੀਜ਼ਲ ਫੂਕ ਕੇ ਬੰਦੇ ਲਈ ਲਿਆਏ, ਨੰਬਰਦਾਰ ਨੂੰ ਵੀ ਲਿਆਏ ਨਾਲ, ਪਤਾ ਲੱਗੇ ਜੀ ਪਟਵਾਰੀ ਸਾਹਿਬ ਹੀ ਨਹੀਂ ਬੈਠੇ ਅੱਜ, ਪਤਾ ਨਹੀਂ ਕਿੱਥੇ ਗਏ ਹੋਏ ਨੇ ਜੀ, ਤਹਿਸੀਲਦਾਰ ਨਹੀਂ ਬੈਠਾ ਜੀ, ਫਿਰ ਮੁੜ ਆਏ। ਸੋ ਇਹ ਖੱਜਲ ਖੁਆਰੀਆਂ ਮੈਂ ਪਹਿਲੇ ਦਿਨ ਤੋਂ ਹੀ ਆਪਣੇ ਸੀਡੀਆਂ ਕੈਸਟਾਂ 'ਚ ਵੀ ਇਹੀ ਗੱਲ ਕਹਿੰਦਾ ਰਿਹਾ ਕਿ ਇਹ ਜਿਹੜੀਆਂ ਖੱਜਲ ਖੁਆਰੀਆਂ ਨੇ, ਇਹ ਬੰਦ ਹੋਣੀਆਂ ਚਾਹੀਦੀਆਂ, ਕਿ ਇਹ ਭ੍ਰਿਸ਼ਟਾਚਾਰ ਦੀ ਬਹੁਤ ਵੱਡੀ ਖੇਪ ਹੈ ਇੱਕ।
ਇਹ ਸੁਧਾਰ ਸਿਰਫ ਸਿਸਟਮ ਨਹੀਂ ਬਦਲ ਰਿਹਾ, ਸਗੋਂ ਲੋਕਾਂ ਦਾ ਭਰੋਸਾ ਵਧਾ ਰਿਹਾ ਹੈ।